ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਜੁੱਤੇ ਦੇ ਵਿੱਚ ਇੱਕ ਪਰਚੀ ਨੂੰ ਰੱਖਣਾ ਹੈ ਤੇ ਤੁਸੀਂ ਦੇਖੋਗੇ ਜੇਕਰ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ ਜਾਂ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ, ਤਾਂ ਤੁਸੀਂ ਜੁੱਤੇ ਵਾਲਾ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਸ ਦੇ ਨਾਲ ਜਿਹੜਾ ਵੀ ਵਿਅਕਤੀ ਤੁਹਾਡਾ ਬੁਰਾ ਕਰ ਰਿਹਾ, ਭਾਵੇਂ ਉਹ ਤੁਹਾਡਾ ਸ਼ਤਰੂ ਹੋਵੇ ਤੇ ਭਾਵੇਂ ਦੁਸ਼ਮਣ, ਉਸ ਦੀ ਸਾਰੀ ਦੀ ਸਾਰੀ ਆਕੜ ਨਿਕਲ ਜਾਵੇਗੀ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਓ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਵੇਗਾ ਕਿ ਕਿਵੇਂ ਜਿਹੜੇ ਤੁਹਾਡੇ ਦੁਸ਼ਮਣ ਨੇ ਉਹਨਾਂ ਦੀ ਆਕੜ ਨਿਕਲਦੀ ਏ ਤੇ ਉਹ ਤੁਹਾਡੇ ਸਾਹਮਣੇ ਖੁਦ ਆ ਕੇ ਮਾਫੀ ਮੰਗਣਗੇ ਤੁਹਾਡੇ ਤੋਂ ਆਪਣੀ ਗਲਤੀ ਦੀ, ਤੇ ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਤਰੀਕੇ ਦੀ ਦਖਲ ਅੰਦਾਜ਼ੀ ਨਹੀਂ ਕਰਨਗੇ। ਸੋ ਇਸੇ ਤਰੀਕੇ ਦੇ ਨਾਲ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਧਨ ਦੇ ਨਾਲ ਜੁੜੀ ਹੋਈ ਸਮੱਸਿਆ ਤੋਂ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਦੇ ਦੁਸ਼ਮਣ ਸ਼ਤਰੂ ਹੱਥ ਧੋ ਕੇ ਉਹਨਾਂ ਦੇ ਪਿੱਛੇ ਪਏ ਹੋਏ ਨੇ ਤੇ ਉਹਨਾਂ ਦੇ ਉੱਪਰ ਤੰਤਰ ਮੰਤਰ ਤਾਂਤਰਿਕ ਕਿਰਿਆਵਾਂ ਕਰਵਾ ਰਹੇ ਨੇ, ਕੋਈ ਵੀ ਬਲੈਕ ਮੈਜਿਕ ਜਾਂ ਫਿਰ ਜਾਦੂ ਟੂਣਾ ਕਰਵਾ ਰਿਹਾ, ਕਹਿਣ ਦਾ ਭਾਵ ਕਿ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਰਹੇ ਨੇ ਕਿ ਉਹਨਾਂ ਨੂੰ ਘਰ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿਣ ਦਾ ਭਾਵ ਕਿ ਪੂਰੀ ਤਰ੍ਹਾਂ ਉਹ ਤੁਹਾਨੂੰ ਬਰਬਾਦ ਕਰ ਚੁੱਕੇ ਨੇ ਤੇ ਜਾਂ ਫਿਰ ਤੁਹਾਨੂੰ ਬਰਬਾਦ ਕਰਨਾ ਚਾਹੁੰਦੇ ਨੇ। ਤੇ ਤੁਸੀਂ ਇਹ ਸਮਝ ਸਕਦੇ ਹੋ ਕਿ ਜੁੱਤੇ ਦੇ ਵਿੱਚ ਇੱਕ ਪਰਚੀ ਰੱਖ ਕੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਿਆ, ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਇਹ ਸੋਚ ਕੇ ਕਰਨਾ ਹੈ ਕਿ ਜੋ ਉਪਾਅ ਤੁਸੀਂ ਕਰ ਰਹੇ ਹੋ, ਇਸ ਉਪਾਅ ਦਾ ਤੁਹਾਨੂੰ 101% ਰਿਜ਼ਲਟ ਮਿਲਣ ਵਾਲਾ ਹੈ। ਤੇ ਤੁਸੀਂ ਖੁਦ ਦੇਖੋਗੇ ਜਦੋਂ ਇਹ ਉਪਾਅ ਕਰੋਗੇ ਕਿ ਜੋ ਸ਼ਤਰੂ, ਜੋ ਦੁਸ਼ਮਣ ਤੁਹਾਨੂੰ ਅੱਜ ਅੱਖਾਂ ਦਿਖਾ ਰਹੇ ਨੇ, ਇਸੇ ਤਰੀਕੇ ਦੇ ਨਾਲ ਜੋ ਦੁਸ਼ਮਣ ਤੁਹਾਡੇ ਹੱਥ ਧੋ ਕੇ ਪਿੱਛੇ ਪਏ ਹੋਏ ਨੇ, ਉਹ ਦੁਸ਼ਮਣ ਵੀ ਤੁਹਾਡੇ ਨਤਮਸਤਕ ਹੋ ਜਾਣਗੇ, ਤੁਹਾਡੇ ਵੱਲ ਅੱਖ ਚੁੱਕ ਕੇ ਵੀ ਨਹੀਂ ਦੇਖਣਗੇ ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਚੱਲਣ ਦੀ ਵੀ ਗਲਤੀ ਨਹੀਂ ਕਰਨਗੇ। ਇਸੇ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਦੁਸ਼ਮਣਾਂ ਦਾ, ਸ਼ਤਰੂਆਂ ਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਦੇ ਉੱਪਰ ਪੈ ਰਿਹਾ, ਉਹ ਪੂਰੇ ਤਰੀਕੇ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ। ਤੁਹਾਡੇ ਨਾਲ ਤਾਂ ਦੂਰ ਦੀ ਗੱਲ, ਕਿਸੇ ਹੋਰ ਵਿਅਕਤੀ ਦੇ ਨਾਲ ਵੀ ਉਹ ਕਦੇ ਵੀ ਦੁਸ਼ਮਣੀ ਨਹੀਂ ਨਿਭਾਉਣਗੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ।
ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਦੀ ਸਾਰੀ ਦੁਸ਼ਮਣੀ ਸ਼ਤਰਤਾ ਵਾਲੀ ਜਿਹੜੀ ਵੀ ਤਾਕਤ ਹੋਵੇਗੀ ਉਹ ਨਿਕਲ ਜਾਵੇਗੀ। ਸੋ ਇਸੇ ਤਰੀਕੇ ਦੇ ਨਾਲ ਹੁਣ ਗੱਲ ਕਰਦੇ ਹਾਂ ਉਪਾਅ ਦੀ ਕਿ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਕੀ ਸਾਡਾ ਇੱਕ ਦੁਸ਼ਮਣ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਵੇਗਾ ਤੇ ਜਾਂ ਫਿਰ ਸਾਡੇ ਸਾਰੇ ਹੀ ਦੁਸ਼ਮਣ ਦੂਰ ਹੋ ਜਾਣਗੇ। ਤੁਸੀਂ ਸਿਰਫ ਇੱਕ ਹੀ ਉਪਾਅ ਕਰਨਾ ਹੈ ਤੇ ਇੱਕ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਜਿੰਨੇ ਵੀ ਸ਼ਤਰੂ ਦੁਸ਼ਮਣ ਨੇ ਉਹ ਸਾਰੇ ਹੀ ਦੂਰ ਹੋ ਜਾਣਗੇ। ਇਸੇ ਤਰੀਕੇ ਦੇ ਨਾਲ ਜੋ ਲੋਕ ਇੱਕ ਸ਼ਤਰੂ ਤੋਂ ਪਰੇਸ਼ਾਨ ਨੇ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਆ ਤੇ ਜੋ ਲੋਕ ਬਹੁਤ ਜ਼ਿਆਦਾ ਦੁਸ਼ਮਣਾਂ ਤੋਂ ਪਰੇਸ਼ਾਨ ਨੇ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਤੋਂ ਇਲਾਵਾ ਗੁਪਤ ਸ਼ਤਰੂ ਨੇ ਜੇਕਰ ਤੁਹਾਡੇ, ਫਿਰ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤੇ ਗੁਪਤ ਸ਼ਤਰੂ ਕਿਹੜੇ ਹੁੰਦੇ ਆ? ਜਿਨ੍ਹਾਂ ਨੂੰ ਅਸੀਂ ਜਾਣਦੇ ਹੀ ਨਹੀਂ ਕਿ ਕਿਹੜਾ ਸਾਡਾ ਦੁਸ਼ਮਣ ਹੈ ਜੋ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ, ਤਾਂ ਉਹ ਵੀ ਇਹ ਉਪਾਅ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡਾ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਤੁਹਾਨੂੰ ਪੂਰੇ ਤਰੀਕੇ ਦੇ ਨਾਲ ਉਸਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਥਲ-ਪੁਥਲ ਕਰ ਰੱਖਿਆ ਏ। ਤੁਸੀਂ ਅਕਸਰ ਦੇਖਿਆ ਹੀ ਹੋਣਾ ਹੈ ਕਿ ਕੁਝ ਲੋਕਾਂ ਦੇ ਘਰਾਂ ਦੇ ਵਿੱਚ ਅਕਸਰ ਹੀ ਬਹੁਤ ਵੱਡੀਆਂ-ਵੱਡੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਅਚਾਨਕ ਤੁਹਾਡੇ ਧਨ ਦੀ ਹਾਨੀ ਹੋਣੀ ਸ਼ੁਰੂ ਹੋ ਜਾਂਦੀ ਏ। ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦੇ ਇੰਸੀਡੈਂਟਸ ਹੋਣੇ ਸ਼ੁਰੂ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਹਾਡੇ ਘਰ ਦੇ ਵਿੱਚ ਹੋ ਕੀ ਰਿਹਾ ਏ, ਚੱਲ ਕੀ ਰਿਹਾ ਹੈ। ਇਸੇ ਤਰੀਕੇ ਦੇ ਨਾਲ ਇਹੀ ਲੋਕ ਨੇ ਜੋ ਤੁਹਾਨੂੰ ਹਰ ਤਰਫ ਤੋਂ ਤੰਗ ਪਰੇਸ਼ਾਨ ਕਰਦੇ ਰਹਿੰਦੇ ਨੇ। ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਆਉਂਦੀਆਂ ਨੇ, ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਪ੍ਰੋਬਲਮ ਦੇ ਪਿੱਛੇ ਸਾਡੇ ਦੁਸ਼ਮਣਾਂ ਦਾ ਹੀ ਹੱਥ ਹੁੰਦਾ ਹੈ, ਪਰ ਬਹੁਤ ਜ਼ਿਆਦੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਪਿੱਛੇ ਸ਼ਤਰੂਆਂ ਦਾ ਹੀ ਹੱਥ ਹੁੰਦਾ ਹੈ।
ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ, ਤਾਂ ਉਹ ਬਹੁਤ ਜਲਦੀ ਤੇ ਆਸਾਨੀ ਦੇ ਨਾਲ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਨੇ। ਤੁਸੀਂ ਵੀ ਇਸ ਉਪਾਅ ਨੂੰ ਕਰੋ ਤੇ ਦੇਖਿਓ ਕਿ ਤੁਹਾਨੂੰ ਇਸ ਉਪਾਅ ਦਾ ਲਾਭ ਕਿਵੇਂ ਤੇ ਕਿੰਨੇ ਸਮੇਂ ਦੇ ਵਿੱਚ ਹੁੰਦਾ ਹੈ। ਜਿਹੜੇ ਸਿੱਧੇ ਸਾਦੇ ਲੋਕ ਹੁੰਦੇ ਆ, ਉਹ ਤਾਂ ਇਹਨਾਂ ਨੂੰ ਸਮਝ ਹੀ ਨਹੀਂ ਪਾਉਂਦੇ ਕਿ ਕੋਈ ਸਾਨੂੰ ਸਾਜ਼ਿਸ਼ ਕਰਨ ਦੀ ਸਾਡੀ ਪਲਾਨ ਏ ਕਿਸੇ ਨੂੰ ਦੀ, ਸਾਨੂੰ ਜਿਹੜਾ ਬਰਬਾਦ ਕਰਨਾ ਚਾਹੁੰਦਾ ਏ, ਕੋਈ ਸਾਡੇ ਉੱਪਰ ਇਸ ਤਰੀਕੇ ਦਾ ਸ਼ੜਯੰਤਰ ਕਰ ਸਕਦਾ, ਸਾਡੇ ਉੱਪਰ ਬਲੈਕ ਮੈਜਿਕ ਕਰਵਾ ਸਕਦਾ ਏ, ਕਿਉਂਕਿ ਉਹ ਬਹੁਤ ਜ਼ਿਆਦਾ ਸਿੱਧੇ ਸਧਾਰਨ ਜਿਹੇ ਹੁੰਦੇ ਆ, ਜੋ ਕਿ ਜਿਨ੍ਹਾਂ ਦੀ ਇਹ ਸੋਚ ਹੁੰਦੀ ਹੈ ਕਿ ਅਸੀਂ ਚੰਗੇ ਆ ਤੇ ਦੂਸਰੇ ਵੀ ਚੰਗੇ ਆ, ਜੋ ਦੂਸਰਿਆਂ ਨੂੰ ਵੀ ਚੰਗਾ ਸਮਝਦੇ ਆ। ਕਿਉਂਕਿ ਕੀ ਹੈ ਕਿ ਇਹ ਕਲਯੁਗ ਦਾ ਸਮਾਂ ਹੈ ਤੇ ਕਲਯੁਗ ਦੇ ਸਮੇਂ ਦੇ ਵਿੱਚ ਸਾਰਿਆਂ ਨੂੰ ਸਤਰਕ ਰਹਿਣ ਦੀ ਜ਼ਰੂਰਤ ਹੁੰਦੀ ਹੈ। ਤੋ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਕਿ ਇਸ ਉਪਾਅ ਨੂੰ ਕਰਨਾ ਕਿਵੇਂ ਆ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਹੈ। ਤੇ ਸਾਨੂੰ ਜੇਕਰ ਅਸੀਂ ਸਹੀ ਵਿਧੀ ਦੇ ਅਨੁਸਾਰ ਇਹ ਉਪਾਅ ਕਰਾਂਗੇ ਤਾਂ ਸਾਨੂੰ ਰਿਜ਼ਲਟ ਵੀ ਇਸ ਉਪਾਅ ਦਾ ਜ਼ਰੂਰ ਮਿਲੇਗਾ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਜ਼ਰੂਰਤ ਹੈ ਇੱਕ ਪੇਜ ਦੀ। ਕਾਗਜ਼ ਲੈਣਾ, ਤੁਸੀਂ ਲਾਈਨਾਂ ਵਾਲਾ ਵੀ ਲੈ ਸਕਦੇ ਹੋ ਤੇ ਪਲੇਨ ਵੀ ਲੈ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਨੂੰ ਜਿਹੜੀ ਦੂਸਰੀ ਚੀਜ਼ ਚਾਹੀਦੀ, ਉਹ ਚਾਹੀਦਾ ਬਲੈਕ ਕਲਰ ਦਾ ਪੈਨ, ਸਕੈਚ ਜਾਂ ਫਿਰ ਮਾਰਕਰ। ਤੇ ਜਿਹੜਾ ਤੁਸੀਂ ਇਸ ਕਾਗਜ਼ ਦੇ ਉੱਪਰ ਸ਼ਤਰੂ ਦਾ ਨਾਮ ਲਿਖਣਾ ਹੈ, ਉਹ ਨਾਮ ਉਹੀ ਲਿਖ ਸਕਦਾ ਜਿਸ ਨੂੰ ਪੂਰਾ ਨਾਮ ਸਹੀ ਪਤਾ ਹੈ, ਤੇ ਜੋ ਨਾਮ ਜਿਨ੍ਹਾਂ ਨੂੰ ਨਹੀਂ ਪਤਾ ਉਹ ਸ਼ਤਰੂ ਦੁਸ਼ਮਣ ਵੀ ਲਿਖ ਸਕਦੇ ਆ ਜਾਂ ਫਿਰ ਗੁਪਤ ਦੁਸ਼ਮਣ ਵੀ ਲਿਖ ਸਕਦੇ ਨੇ। ਤੇ ਜਾਂ ਫਿਰ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੰਨੇ ਦੁਸ਼ਮਣ ਨੇ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਕਿੰਨੇ ਦੁਸ਼ਮਣ ਨੇ, ਸ਼ਤਰੂ ਨੇ, ਉਹਨਾਂ ਨੇ ਇਸ ਤਰੀਕੇ ਦੇ ਨਾਲ ਹੀ ਕਰਨਾ, ਆਪਣੇ ਸ਼ਤਰੂ ਦਾ ਨਾਮ ਲਿਖ ਕੇ ਔਰ ਇਹ ਸ਼ਤਰੂ ਲਿਖ ਕੇ ਇੱਕ ਚੌਰਸ ਪਰਚੀ ਦੇ ਉੱਪਰ ਬਲੈਕ ਕਲਰ ਦੇ ਸਕੈਚ ਮਾਰਕਰ ਦੇ ਨਾਲ ਲਿਖ ਦੇਣਾ ਹੈ। ਇਸ ਦੇ ਵਿੱਚ ਸਾਈਜ਼ ਦੀ ਕੋਈ ਗੱਲ ਨਹੀਂ, ਜਿੰਨੀ ਚਾਹੇ ਤੁਹਾਨੂੰ ਚਾਹੀਦੀ ਹੈ ਤੁਸੀਂ ਉਨੀ ਚੌਰਸ ਟਾਈਪ ਪਰਚੀ ਤੁਸੀਂ ਲੈ ਸਕਦੇ ਹੋ, ਪਰ ਜ਼ਿਆਦਾ ਵੱਡੀ ਪਰਚੀ ਤੁਸੀਂ ਨਹੀਂ ਲੈਣੀ। ਤੇ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਲਿਖਣ ਤੋਂ ਬਾਅਦ ਦੇ ਵਿੱਚ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਬਾਲਾ ਜੀ ਮਹਾਰਾਜ ਦਾ ਧਿਆਨ ਧਰਨਾ ਤੁਸੀਂ ਆਪਣੇ ਮਨ ਦੇ ਵਿੱਚ, ਜਾਂ ਫਿਰ ਜਿਹੜੇ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦਾ ਧਿਆਨ ਕਰਨਾ ਹੈ ਤੇ ਪ੍ਰਾਰਥਨਾ ਵੀ ਕਰਨੀ ਹੈ ਤੇ ਕਹਿਣਾ ਕਿ ਹੇ ਬਾਲਾ ਜੀ ਮਹਾਰਾਜ, ਜੋ ਵੀ ਮੈਨੂੰ ਬਰਬਾਦ ਕਰ ਰਿਹਾ ਹੈ ਜਾਂ ਫਿਰ ਮੈਨੂੰ ਬਰਬਾਦ ਕਰਨਾ ਚਾਹ ਰਿਹਾ ਹੈ ਜਾਂ ਫਿਰ ਮੈਨੂੰ ਬਰਬਾਦ ਕਰਨ ਦੇ ਬਾਰੇ ਸੋਚ ਰਿਹਾ ਹੈ, ਜੋ ਵੀ ਮੇਰਾ ਕਹਿਣ ਦਾ ਭਾਵ ਦੁਸ਼ਮਣ ਜਾਂ ਸ਼ਤਰੂ ਏ, ਤੇ ਉਸ ਨੂੰ ਤੁਸੀਂ ਆਪਣੇ ਆਪ ਹੀ ਦੇਖਣਾ।
ਤੇ ਮਨ ਹੀ ਮਨ ਪ੍ਰਾਰਥਨਾ ਕਰਨੀ ਹੈ ਤੇ ਫੋਲਡ ਕਰਕੇ ਇਸ ਪਰਚੀ ਨੂੰ ਤੁਸੀਂ ਰੱਖਣਾ ਹੈ। ਤੇ ਰੱਖਣਾ ਕਿੱਥੇ ਆ? ਹੁਣ ਮੇਨ ਗੱਲ ਹੈ ਕਿ ਜਿਹੜਾ ਜੁੱਤਾ ਏ ਸਾਡਾ, ਜਿਹੜੀ ਕਹਿਣ ਦਾ ਭਾਵ ਜੈਂਟਸ ਦੀ ਜੁੱਤੀ ਹੁੰਦੀ ਏ, ਸ਼ੂ ਹੁੰਦੇ ਆ, ਉਸ ਦੇ ਵਿੱਚ ਤੁਸੀਂ ਰੱਖ ਦੇਣਾ ਹੈ। ਤੋ ਇਸੇ ਤਰੀਕੇ ਦੇ ਨਾਲ ਜਿਹੜੇ ਜੈਂਟਸ ਨੇ ਉਹ ਤਾਂ ਇਸ ਨੂੰ ਰੱਖ ਸਕਦੇ ਆ ਜੁੱਤੇ ਦੇ ਵਿੱਚ, ਤੇ ਜਿਹੜੀਆਂ ਇਸਤਰੀਆਂ ਨੇ, ਲੇਡੀ ਨੇ, ਉਹ ਇਸ ਨੂੰ ਕਿਹੜੀ ਚੀਜ਼ ਦੇ ਵਿੱਚ ਰੱਖਣ। ਇਸੇ ਤਰੀਕੇ ਦੇ ਨਾਲ ਜੈਂਟਸ ਜਿਹੜੇ ਜੁੱਤੇ ਦੇ ਵਿੱਚ ਰੱਖ ਸਕਦੇ ਆ ਤੇ ਇਸਤਰੀਆਂ ਵੀ ਆਪਣੀ ਇਸ ਨੂੰ ਜੁੱਤੀ ਦੇ ਵਿੱਚ ਹੀ ਰੱਖਣ, ਉੱਥੇ ਰੱਖ ਸਕਦੇ ਆ। ਤੇ ਇਸੇ ਤਰੀਕੇ ਦੇ ਨਾਲ ਜੁੱਤੀ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਆਸਾਨੀ ਦੇ ਨਾਲ ਉੱਥੇ ਹੀ ਪਏ ਰਹਿਣ ਦੇਣਾ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਬਾਜ਼ਾਰ ਜਾਂਦੇ ਹੋ, ਸਬਜ਼ੀ ਮੰਡੀ ਜਾਂਦੇ ਹੋ ਜਾਂ ਫਿਰ ਕਿਤੇ ਵੀ ਜਾਂਦੇ ਹੋ, ਇਸ ਜੁੱਤੇ ਨੂੰ ਤੁਸੀਂ ਪਾ ਕੇ ਜਾਣਾ ਹੈ। ਤੇ ਬਹੁਤ ਸਾਰੀਆਂ ਇਸਤਰੀਆਂ ਨੇ, ਲੇਡੀਜ਼ ਨੇ, ਜੋ ਆਪਣੇ ਘਰ ਦੇ ਵਿੱਚ ਜਾਂ ਸ਼ਹਿਰ ਬਾਹਰ ਜਾਣ ਦੇ ਲੱਗੇ ਜੁੱਤੇ ਪਾਉਂਦੀਆਂ ਨੇ, ਉਹ ਵੀ ਇਸ ਨੂੰ ਆਸਾਨੀ ਦੇ ਨਾਲ ਕਰ ਸਕਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ 2 ਦਿਨ ਤੁਸੀਂ ਇਸ ਪਰਚੀ ਨੂੰ ਪਾ ਕੇ ਰੱਖਣਾ ਹੈ ਤੇ 2 ਦਿਨ ਦੇ ਬਾਅਦ ਜਿੰਨੀ ਕੁ ਵੀ ਇਹ ਪਰਚੀ ਫਟੀ ਹੋਵੇਗੀ, ਜਿੰਨੀ ਕੁ ਵੀ ਭਾਵੇਂ ਥੋੜ੍ਹੀ ਬਹੁਤ ਹੀ ਹੋਵੇ, ਤੇ ਜਿਨ੍ਹਾਂ ਦੀ ਇਹ ਪਰਚੀ ਲਿਖੀ ਹੋਈ ਨਹੀਂ ਵੀ ਫਟੀ ਹੋਵੇਗੀ, ਤਾਂ ਤੁਸੀਂ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਉਸ ਨੂੰ ਕੱਟ ਦੇਣਾ ਹੈ, ਕਹਿਣ ਦਾ ਮਤਲਬ ਕਿ ਫਾੜ ਦੇਣਾ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਕੂੜੇ ਦੇ ਵਿੱਚ ਵੀ ਫੇਂਕ ਦੇਣਾ ਹੈ। ਇਸ ਦੇ ਬਾਅਦ ਦੇ ਵਿੱਚ ਤੁਸੀਂ ਖੁਦ ਦੇਖੋਗੇ ਕਿ ਕਿਵੇਂ ਤੁਹਾਡੇ ਸ਼ਤਰੂ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਪਰਾਸਤ ਹੋ ਕੇ ਚਲੇ ਜਾਣਗੇ, ਕਹਿਣ ਦਾ ਭਾਵ ਕਿ ਦੂਰ ਹੋ ਜਾਣਗੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ। ਤੇ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਜੋ ਲੋਕ, ਜੋ ਇਸਤਰੀਆਂ ਜੁੱਤੇ ਨਹੀਂ ਪਹਿਨਦੀਆਂ, ਉਹਨਾਂ ਦੀ ਆਦਤ ਹੁੰਦੀ ਹੈ ਕਿ ਉਹ ਚੱਪਲ ਹੀ ਪਹਿਨਦੀਆਂ ਨੇ, ਤਾਂ ਉਹ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ ਕਰ ਸਕਦੀਆਂ ਨੇ? ਤਾਂ ਉਹਨਾਂ ਨੇ ਕੀ ਕਰਨਾ ਹੈ ਕਿ ਇਸ ਪਰਚੀ ਨੂੰ ਕਿਸੇ ਵੀ ਅੱਗ ਤੇ, ਚਾਹੇ ਚੁੱਲ੍ਹੇ ਦੇ ਵਿੱਚ ਜਾਂ ਫਿਰ ਗੈਸ ਤੇ, ਇਸ ਨੂੰ ਜਲਾ ਦੇਣਾ ਹੈ ਤੇ ਇਹਨਾਂ ਨੂੰ ਤੁਸੀਂ ਜਲਾਉਣ ਤੋਂ ਬਾਅਦ ਦੇ ਵਿੱਚ ਪਾਣੀ ਦੇ ਵਿੱਚ ਵਹਾ ਦੇਣਾ ਹੈ। ਤੇ ਇਹਨਾਂ ਨੂੰ ਤੁਸੀਂ ਕਿਸੇ ਵੀ ਕਪੂਰ ਵਗੈਰਾ ਦੇ ਨਾਲ ਵੀ ਤੁਸੀਂ ਚਲਾ ਸਕਦੇ ਹੋ। ਜੇਕਰ ਗੈਸ ਤੇ ਨਹੀਂ ਚਲਾਉਣਾ ਚਾਹੁੰਦੇ, ਕਿਸੇ ਬਰਤਨ ਦੇ ਵਿੱਚ ਪਰਚੀ ਰੱਖ ਕੇ ਉਸ ਦੇ ਵਿੱਚ ਕਪੂਰ ਦੀ ਟੁਕੜੀ ਪਾ ਕੇ ਤੁਸੀਂ ਜਲਾ ਸਕਦੇ ਹੋ। ਤੇ ਇਹਨੂੰ ਜਲਾਉਣ ਤੋਂ ਬਾਅਦ ਪਾਣੀ ਦੇ ਵਿੱਚ ਵਹਾ ਦੇਣਾ ਹੈ ਤੇ ਸ਼ਤਰੂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕਦਮ ਹੀ ਦੂਰ ਹੋ ਜਾਣਗੇ। ਇਹ ਬਹੁਤ ਹੀ ਸਰਲ, ਸਿੰਪਲ ਤੇ ਛੋਟਾ ਜਿਹਾ ਉਪਾਅ। ਇਸ ਉਪਾਅ ਨੂੰ ਕਰਿਓ ਤੇ ਦੇਖਿਓ ਕਿ ਤੁਹਾਡੀ ਜ਼ਿੰਦਗੀ ਕਿਵੇਂ ਇਹ ਉਪਾਅ ਪੂਰੇ ਤਰੀਕੇ ਦੇ ਨਾਲ ਬਦਲ ਦੇਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।